ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜਨਵਰੀ ਨੂੰ ਹਿੰਦੂ ਤਵੀਆਂ ਨੇ, ਆਜ਼ਾਦ ਕੌਮ ਨੇ ਮਸਜਿਦ ਢਾਹ ਕੇ ਮੰਦਰ ਬਣਾਇਆ, ਜਸ਼ਨ ਮਨਾਇਆ ਪੂਰੇ ਦੇਸ਼ ਦੇ ਵਿੱਚ ਤੇ ਸੜਕਾਂ ਦੇ ਉੱਤੇ ਬਹੁਤ ਉਤਪਾਤ ਵੀ ਮਚਾਇਆ। ਗੁਲਾਮ ਕੌਮਾਂ ਨੂੰ ਇਸ ਤੋਂ ਸੇਧ ਲੈਣੀ ਚਾਹੀਦੀ ਹੈ, ਕੁਝ ਸਿੱਖਣਾ ਚਾਹੀਦਾ ਹੈ। ਗੁਲਾਮੀ ਕਿਸੇ ਲਈ ਵੀ ਬਹੁਤ ਭਿਆਨਕ ਹੈ। ਗੁਲਾਮੀ ਸਮੇਂ ਕੌਮ ਜਾਂ ਮਨੁੱਖ ਬਿਲਕੁਲ ਬੇਵਸ ਤੇ ਲਾਚਾਰ ਹੁੰਦਾ ਹੈ। ਜਦੋਂ ਹਿੰਦੁਸਤਾਨ ਤੇ ਮੁਗਲਾਂ ਦਾ ਰਾਜ ਸੀ ਤਾਂ ਹਿੰਦੂ ਗੁਲਾਮ ਸੀ। ਮੰਦਰਾਂ ਨੂੰ ਢਾਹ ਕੇ ਮਸਜਿਦਾਂ ਬਣਾਈਆਂ ਜਾ ਰਹੀਆਂ ਸੀ ਤਾਂ ਹਿੰਦੂ ਦੂਰ ਖੜਾ ਹੋ ਕੇ ਬੇਵਸ ਤੇ ਲਾਚਾਰਾਂ ਦੀ ਤਰ੍ਹਾਂ ਇਹ ਸਭ ਕੁਝ ਦੇਖ ਰਿਹਾ ਸੀ। ਅੱਜ ਮੁਸਲਮਾਨ ਗੁਲਾਮ ਹੈ ਤੇ ਹਿੰਦੂ ਮਸਜਿਦਾਂ ਨੂੰ ਢਾਹ ਕੇ ਉੱਥੇ ਮੰਦਰ ਬਣਾ ਰਹੇ ਹਨ ਤੇ ਮੁਸਲਮਾਨ ਬੇਵਸ ਤੇ ਲਾਚਾਰ ਹੋ ਕੇ ਦੇਖ ਰਿਹਾ ਹੈ। ਮੈਂ ਹਿੰਦੂ ਤੇ ਮੁਸਲਮਾਨ ਵੀਰਾਂ ਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ ਜਦੋਂ ਮੁਸਲਮਾਨਾਂ ਦਾ ਰਾਜ ਆਇਆ ਤੇ ਉਹਨਾਂ ਨੇ ਹਿੰਦੂ ਮੰਦਰਾਂ ਨੂੰ ਢਾਹ ਕੇ ਮਸਜਿਦਾਂ ਬਣਾਈਆਂ, ਤੇ ਹੁਣ ਜਦੋਂ ਹਿੰਦੂਆਂ ਦਾ ਰਾਜ ਆਇਆ ਹੈ ਤਾਂ ਇਹ ਮਸਜਿਦਾਂ ਨੂੰ ਢਾਹ ਕੇ ਮੰਦਰ ਬਣਾ ਰਹੇ ਹਨ। ਜਦੋਂ ਸਾਡਾ ਖਾਲਸਾ ਰਾਜ ਰਿਹਾ, ਸਿੱਖ ਰਾਜ ਰਿਹਾ, ਇਸ ਰਾਜ ਦੇ ਵਿੱਚ ਨਾ ਤੇ ਕਿਸੇ ਦੀ ਮਸਜਿਦ ਨੂੰ ਢਾਇਆ ਗਿਆ, ਨਾ ਕਿਸੇ ਮੰਦਰ ਨੂੰ ਢਾਇਆ ਗਿਆ, ਨਾ ਕਿਸੇ ਚਰਚ ਨੂੰ ਢਾਇਆ ਗਿਆ, ਕਿਸੇ ਦੇ ਨਾਲ ਕੋਈ ਬੇਇਨਸਾਫੀ ਨਹੀਂ ਕੀਤੀ ਗਈ। ਜੇ ਸੋਨਾ ਗੁਰਦੁਆਰਿਆਂ ਨੂੰ ਦਾਨ ਦਿੱਤਾ ਗਿਆ ਤਾਂ ਓਨਾ ਹੀ ਸੋਨਾ ਮੰਦਰਾਂ ਨੂੰ ਵੀ ਦਿੱਤਾ ਗਿਆ, ਮਸਜਿਦਾਂ ਨੂੰ ਵੀ ਦਿੱਤਾ ਗਿਆ, ਚਰਚਾਂ ਨੂੰ ਵੀ ਦਿੱਤਾ ਗਿਆ। ਅੱਜ ਹਿੰਦੂ ਰਾਜ ਦੇ ਵਿੱਚ ਚਰਚਾਂ ਵੀ ਢਾਈਆਂ ਜਾ ਰਹੀਆਂ, ਮਸਜਿਦਾਂ ਵੀ ਢਾਈਆਂ ਜਾ ਰਹੀਆਂ ਤੇ ਗੁਰਦੁਆਰੇ ਵੀ ਢਾਏ ਜਾ ਰਹੇ ਹਨ। ਇਹ ਜਿਹੜੀਆਂ ਗੁਲਾਮੀ ਦੀਆਂ ਜੰਜੀਰਾਂ ਹਿੰਦੂ ਦੇ ਗਲ ਦੇ ਵਿੱਚੋਂ ਕੱਢੀਆਂ ਸੀ ਤਾਂ ਇਹ ਸਿੱਖ ਗੁਰੂਆਂ ਨੇ, ਸਿੱਖਾਂ ਨੇ, ਸਿੱਖਾਂ ਦੀ ਬਦੌਲਤ ਹੀ ਕੱਢੀਆਂ ਗਈਆਂ ਸੀ। ਤੇ ਅੱਜ ਜਦੋਂ ਹੁਣ ਇਹਨਾਂ ਦਾ ਰਾਜ ਆ ਗਿਆ, ਸਾਡੇ ਗੱਦਾਰ ਲੀਡਰਾਂ ਦੀ ਵਜ੍ਹਾ ਦੇ ਕਰਕੇ ਇਹਨਾਂ ਨੇ ਪੂਰੀ ਸਿੱਖ ਕੌਮ ਨੂੰ ਇਹਨਾਂ ਦਾ ਗੁਲਾਮ ਬਣਾ ਕੇ ਰੱਖ ਦਿੱਤਾ ਹੈ ਔਰ ਇਹਨਾਂ ਨੇ ਜਿਹੜਾ ਹੈ ਸਾਡੇ ਗੁਰਦੁਆਰਿਆਂ ਨੂੰ ਹੀ ਢਾਉਣਾ ਸ਼ੁਰੂ ਕਰ ਦਿੱਤਾ ਹੈ। ਗੁਰਦੁਆਰਾ ਗਿਆਨ ਗੋਦੜੀ ਸਾਹਿਬ ਹਰਿਦੁਆਰ ਦੇ ਵਿੱਚ ਢਾਹ ਕੇ ਉੱਥੇ ਸਰਕਾਰੀ ਬਿਲਡਿੰਗਾਂ ਬਣਾ ਦਿੱਤੀਆਂ। ਗੁਰਦੁਆਰਾ ਮੰਗੂ ਮਠ ਪੂਰੀ ਉੜੀਸਾ ਦੇ ਵਿੱਚ ਢਾਹ ਦਿੱਤਾ ਗਿਆ। ਗੁਰਦੁਆਰਾ ਮਟਨ ਸਾਹਿਬ ਕਸ਼ਮੀਰ ਦੇ ਵਿੱਚ ਢਾਹ ਦਿੱਤਾ ਗਿਆ। ਗੁਰਦੁਆਰਾ ਡਾਂਗਮਾਰ ਸਾਹਿਬ ਸਿੱਕਮ ਦੇ ਵਿੱਚ ਢਾਹ ਦਿੱਤਾ ਗਿਆ। ਗੁਰਦੁਆਰਾ ਗਵਾਲੀਅਰ ਸਾਹਿਬ ਦੇ ਵਿੱਚ ਜਿਹੜਾ ਉਹ ਢਾਹ ਦਿੱਤਾ ਗਿਆ। ਗੁਰਦੁਆਰਾ ਗਊ ਘਾਟ ਮਥੁਰਾ ਦੇ ਵਿੱਚ ਢਾਹ ਦਿੱਤਾ ਗਿਆ। ਉੱਨੀ ਸੌ ਚੁਰਾਸੀ ਦੇ ਵਿੱਚ ਸੌ ਤੋਂ ਵੱਧ ਗੁਰਦੁਆਰੇ ਤਾਂ ਦਿੱਲੀ ਦੇ ਵਿੱਚ ਹੀ ਢਾਹ ਦਿੱਤੇ। ਦਰਬਾਰ ਸਾਹਿਬ ਢਾਹ ਦਿੱਤਾ ਗਿਆ, ਅਕਾਲ ਤਖਤ ਸਾਹਿਬ ਨੂੰ ਢਾਇਆ।
ਇਹ ਸਾਰੇ ਦਾ ਸਾਰਾ ਜਿਹੜਾ ਹੈ ਇਸ ਹਿੰਦੂ ਰਾਜ ਦੇ ਵਿੱਚ ਹੋ ਰਿਹਾ ਹੈ ਔਰ ਹੁਣ ਵੀ ਗੁਰਦੁਆਰੇ ਢਾਏ ਜਾ ਰਹੇ ਹਨ। ਪਰ ਅੱਜ ਅਸੀਂ ਸਿੱਖ ਕੌਮ ਦੇ ਕੁਝ ਗੱਦਾਰ ਲੀਡਰਾਂ ਦੀ ਵਜ੍ਹਾ ਕਰਕੇ ਅਸੀਂ ਬਿਲਕੁਲ ਬੇਬਸ ਹਾਂ, ਲਾਚਾਰ ਹਾਂ। ਅਸੀਂ ਕੁਛ ਨਹੀਂ ਕਰ ਪਾ ਰਹੇ ਕਿਉਂਕਿ ਅੱਜ ਅਸੀਂ ਗੁਲਾਮ ਹਾਂ। ਇਹਨਾਂ ਨੂੰ ਇਹ ਗੱਲ ਸਮਝ ਜਾਣੀ ਚਾਹੀਦੀ ਹੈ ਕਿ ਰਾਜ ਹਮੇਸ਼ਾ ਨਹੀਂ ਰਹਿੰਦੇ, ਰਾਜ ਭਾਗ। ਕਦੀ ਮੁਸਲਮਾਨਾਂ ਦਾ ਰਾਜ ਆਇਆ, ਕਦੀ ਅੰਗਰੇਜ਼ਾਂ ਦਾ ਆਇਆ, ਪਹਿਲੇ ਸਿੱਖਾਂ ਦਾ ਸੀ। ਹੁਣ ਜੇ ਤੁਹਾਡਾ ਰਾਜ ਆ ਗਿਆ ਤੇ ਇਹ ਵੀ ਜਿਹੜਾ ਹੈ ਹਮੇਸ਼ਾ ਨਹੀਂ ਰਹਿਣਾ। ਸਾਡਾ ਰਾਜ ਫਿਰ ਆਵੇਗਾ। ਜਦੋਂ ਸਾਡਾ ਰਾਜ ਆ ਗਿਆ, ਅਲੱਗ ਹੋ ਗਏ, ਤੇ ਦੁਬਾਰਾ ਤੁਸੀਂ ਫਿਰ ਗੁਲਾਮ ਹੋ ਜਾਓਗੇ, ਫਿਰ ਤੁਹਾਨੂੰ ਆਜ਼ਾਦ ਕਰਵਾਉਣ ਵਾਲਾ ਕੋਈ ਨਹੀਂ ਹੋਵੇਗਾ। ਇਸ ਕਰਕੇ ਹਰ ਕੰਮ ਜਿਹੜਾ ਹੈ ਸੋਚ ਸਮਝ ਕੇ ਕਰਨਾ ਚਾਹੀਦਾ ਹੈ। ਇਹ ਮੇਰੀ ਸਰਕਾਰ ਨੂੰ ਅਪੀਲ ਹੈ। ਵੀਡੀਓ ਚੰਗੀ ਲੱਗੇ ਇਸ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੇਰੇ channel Sukhdev Singh Tahli ਨੂੰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।